ਦੀਆਂ ਚੋਣਾਂ ਜਿੱਤਣ ਵਾਲੇ ਸਿੱਖ ਆਗੂ ਜਗਦੀਸ਼ ਸਿੰਘ ਝਿੰਦਾ ਨੇ ਬਾਦਲਾਂ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਸਿੱਖਾਂ ਦੇ ਹੱਕ ਖੋਹਣ ਅਤੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ ਸ਼੍ਰੋਮਣੀ ਕਮੇਟੀ ਦੇ ਮੌਕੇ ਤੇ ਪ੍ਰਧਾਨ ਰਹੇ ਬੜੀਆਂ ਬੇਨਤੀਆਂ ਕੀਤੀਆਂ ਸੀ ਕਿ ਉਹ ਸਾਡਾ ਬਿੱਲ ਪਾਸ ਹੋ ਗਿਆ ਏ, ਤੁਸੀਂ ਬਿੱਲ ਨੂੰ ਚੈਲੰਜ ਕਰ ਸਕਦੇ ਹੋ, ਪਰ ਉਹ ਬਾਦਲ ਸੁਪਰੀਮ ਕੋਰਟ ਚਲੇ ਗਏ। ਸਿੱਖ ਆਗੂ ਜਗਦੀਸ਼ ਸਿੰਘ ਝਿੰਦਾ ਨੇ ਕਿਹਾ ਕਿ ਇਹਨਾਂ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਏ ਬਰਬਾਦ ਕੀਤੇ ਹਨ। ਝਿੰਦਾ ਨੇ ਕਿਹਾ ਕਿ ਅਕਾਲੀ ਦਲ ਦੇ ਵੱਡੇ ਵੱਡੇ ਮਹਿੰਗੇ ਵਕੀਲ ਵੀ ਕੀਤੇ, ਉਹਨਾਂ ਨੇ ਨੌ ਨੌ ਵਕੀਲਾਂ ਤੇ ਕਰੋੜਾਂ ਰੁਪਇਆਂ ਦਾ ਖਰਚਾ ਅਕਾਲੀ ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਪਰ ਅਸੀਂ ਦੋ ਕਰੋੜ ਤੋਂ ਵੱਧ ਅਸੀਂ ਸੰਗਤ ਤੋਂ ਝੋਲੀ ਅੱਡ ਕੇ ਵਕੀਲ ਭੁਗਤਦੇ ਰਹੇ। ਇੱਕ ਵਕੀਲ ਦਾ ਖਰਚਾ ਤਿੰਨ ਤੋਂ ਪੰਜ ਲੱਖ ਰੁਪਏ ਇੱਕ ਬੈਂਚ ਦਾ ਹੁੰਦਾ ਸੀ। ਜੇਕਰ ਤਰੀਕ ਵੀ ਪੈ ਜਾਂਦੀ ਸੀ ਤਾਂ ਵੀ ਸਾਨੂੰ ਉਸ ਵਕੀਲ ਨੂੰ ਤਿੰਨ ਤੋਂ ਪੰਜ ਲੱਖ ਰੁਪਏ ਭੁਗਤਾਨ ਕਰਨਾ ਪੈਂਦਾ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਕਰੋੜ ਤੋਂ ਵੱਧ ਸਾਡਾ ਖਰਚਾ ਆਇਆ, ਪਰ ਕੀ ਫਾਇਦਾ ਹੋਇਆ, ਕਮੇਟੀ ਤਾਂ ਫਿਰ ਬਣ ਗਈ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹਾਂਗਾ, ਜਿਹੜੀ ਪਾਰਟੀ ਤੁਹਾਡੀ ਦੁਸ਼ਮਣ ਹੈ ਉਸ ਦੀ ਟਿਕਟ ਹੀ ਨਹੀਂ ਲੈਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਬਾਦਲ ਦੋ ਮੂੰਹੇ ਸੱਪ ਹਨ, ਜਿਹੜਾ ਇੱਕ ਮੂੰਹ ਤਾਂ ਕਹਿੰਦਾ ਸੀ ਕਿ ਮੈਂ ਹਰਿਆਣਾ ਕਮੇਟੀ ਨੂੰ ਮੰਨਦਾ, ਦੂਜੇ ਪਾਸੇ ਉਸੀ ਕਮੇਟੀ ਦੇ ਵਿੱਚ ਆਪਣੇ ਬੰਦੇ ਖੜੇ ਕਰਦਾ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਸਾਫ਼ ਕਰਨਾ ਪਵੇਗਾ ਕਿ ਹਰਿਆਣਾ ਕਮੇਟੀ ਹੈ ਜਾਂ ਨਹੀਂ ਮੰਨੀ। ਸਿੱਖ ਆਗੂ ਜਗਦੀਸ਼ ਝਿੰਦਾ ਨੇ ਕਿਹਾ ਕਿ ਬਾਦਲ ਕਹਿੰਦਾ ਹੈ ਕਿ ਇਹ ਕਮੇਟੀ ਗੈਰ ਕਾਨੂੰਨੀ ਕਮੇਟੀ ਹੈ। ਜੇਕਰ ਇਹ ਕਮੇਟੀ ਗੈਰ ਕਾਨੂੰਨੀ ਹੈ ਤਾਂ ਇਸ ਦੇ ਵਿੱਚ ਆਪਣੀ ਪਾਰਟੀ ਦੇ ਬੰਦੇ ਕਿਉਂ ਖੜੇ ਕਰ ਰਿਹਾ ਹੈ? ਕਮੇਟੀ ਨੂੰ ਮੰਨਣਾ ਵੀ ਨਹੀਂ ਤੇ ਉਸ ਦਾ ਹਿੱਸਾ ਵੀ ਜ਼ਰੂਰ ਬਣਨਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡਾ ਭੱਠਾ ਬੈਠ ਗਿਆ ਹੈ, ਤੁਹਾਡਾ ਸੱਚ ਸਾਰਿਆਂ ਦੇ ਸਾਹਮਣੇ ਆ ਗਿਆ ਹੈ।
ਅੱਜ ਕੁਰੂਕਸ਼ੇਤਰ ਵਿੱਚ ਡੇਰਾ ਕਾਰ ਸੇਵਾ ਸਾਰੇ ਝੀਂਡਾ ਗਰੁੱਪ ਦੇ ਮੈਂਬਰ ਸਾਹਿਬਾਨ ਪ੍ਰੈਸ ਦੇ ਸਨਮੁਖ ਨੇ। ਉਹ ਨਿਮਰਤਾ ਸਹਿਤ ਬੇਨਤੀ ਕਰਦੇ ਨੇ ਉਹਨਾਂ ਆਜ਼ਾਦ ਉਮੀਦਵਾਰਾਂ ਨੂੰ ਤੇ ਉਹਨਾਂ ਜਿਹੜੇ ਛੇ ਬਾਦਲ ਗਰੁੱਪ ਦੇ ਜਿੱਤੇ ਨੇ ਤੇ ਕੁਝ ਆਜ਼ਾਦ ਮੈਂਬਰ ਜਿਹੜੇ ਇਨੈਲੋ ਦੇ ਸੁਪਰੀਮੋ ਚੌਧਰੀ ਅਭੈ ਸਿੰਘ ਦੇ ਘਰ ਵੀ ਮੀਟਿੰਗਾਂ ਕਰਦੇ ਨੇ, ਕੁਝ ਸਰਦਾਰ ਸੁਖਬੀਰ ਸਿੰਘ ਨਾਲ ਵੀ ਮੀਟਿੰਗਾਂ ਕਰਦੇ ਨੇ ਆਜ਼ਾਦ ਉਮੀਦਵਾਰ। ਤੇ ਕਦੀ ਉਹ ਅਠਾਰਾਂ ਦਾ ਗਰੁੱਪ, ਕਦੀ ਛੱਬੀਆਂ ਦਾ ਗਰੁੱਪ ਵੱਖਰੇ ਮੀਟਿੰਗਾਂ ਕਰਦੇ ਨੇ। ਮੈਂ ਬੇਨਤੀ ਕਰਨਾ ਉਹਨਾਂ ਮੈਂਬਰ ਸਾਹਿਬਾਨਾਂ ਨੂੰ ਕਿ ਤੁਸੀਂ ਉਸ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਬਣੇ ਹੋ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹਵਾ 'ਚ ਨਹੀਂ ਬਣੀ। ਇਹਦੇ ਵਾਸਤੇ ਬਾਈ ਸਾਲ ਹਰਿਆਣੇ ਦੀ ਸਿੱਖ ਸੰਗਤ ਨੇ ਵਿਰੋਧ ਕਰਦੀ ਰਹੀ। ਕਰੋੜਾਂ ਰੁਪਈਆਂ ਦਾ ਖਰਚ ਹੋਇਆ ਸੰਗਤ ਦਾ ਸੰਘਰਸ਼ ਕਰਦਿਆਂ, ਕਰੋੜਾਂ ਰੁਪਈਆਂ ਦਾ। ਜੇਲ੍ਹਾਂ ਵੀ ਭਰੀਆਂ, ਰੇਲਾਂ ਵੀ ਡੱਕੀਆਂ, ਸਰਕਾਰ ਨਾਲ ਵੀ ਟੱਕਰ ਲੈਂਦੇ ਰਹੇ, ਧਰਨੇ ਵੀ ਲਾਉਂਦੇ ਰਹੇ। ਤੇ ਕਮੇਟੀ ਲੈਣੀ ਕਿੰਨਾ ਸੀ? ਜਿਨ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਸੀ ਬਾਦਲ ਗੁੱਟ ਤੋਂ। ਉਸ ਬਾਦਲ ਗੁੱਟ ਨੇ ਹਰਿਆਣੇ ਦੇ ਸਿੱਖਾਂ ਨੂੰ ਚੌਦਾਂ ਸਾਲ ਤੱਕ ਰੋਲਿਆ, ਚੌਦਾਂ ਸਾਲ ਤੱਕ ਰੋਲ ਦਿੱਤਾ। ਉਹਦੇ ਬਾਵਜੂਦ ਵੀ ਹਰਿਆਣੇ ਦੀ ਸਰਕਾਰ ਨੇ ਦੋ ਹਜ਼ਾਰ ਚੌਦਾਂ ਵਿੱਚ ਬਿੱਲ ਪਾਸ ਕਰਤਾ ਵਿਧਾਨ ਸਭਾ ਵਿੱਚ। ਉਹਨਾਂ ਉਦੋਂ ਵੀ ਨਹੀਂ ਹਾਰ ਮੰਨੀ। ਹਰਿਆਣੇ ਦੇ ਸਿੱਖਾਂ ਦੇ ਹੱਕ ਨੂੰ ਖੋਹਣ ਵਾਸਤੇ ਤੇ ਹਰਿਆਣੇ ਦੇ ਸਿੱਖਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ Akali Dal Badal ਸੁਪਰੀਮ ਕੋਰਟ ਤੇ ਚਲਾ ਗਿਆ। ਬੜੀਆਂ ਬੇਨਤੀਆਂ ਕੀਤੀਆਂ Akali ਦਲ ਬਾਦਲ ਦੇ ਸੁਪਰੀਮੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਬੜੀਆਂ ਬੇਨਤੀਆਂ ਕੀਤੀਆਂ। ਸ਼੍ਰੋਮਣੀ ਕਮੇਟੀ ਦੇ ਜਿਹੜੇ ਮੌਕੇ ਦੇ ਪ੍ਰਧਾਨ ਰਹੇ, ਹੁਣ ਤਾਂ ਸਾਡਾ ਬਿੱਲ ਪਾਸ ਹੋ ਗਿਆ ਹੈ ਤੇ ਕਿਉਂ ਸੁਪਰੀਮ ਕੋਰਟ ਵੜ ਕੇ ਤੁਸੀਂ ਬਿੱਲ ਨੂੰ ਚੈਲੰਜ ਕਰਦੇ ਹੋ ਪਏ? ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਈਏ ਕਿਉਂ ਬਰਬਾਦ ਕਰ ਰਹੇ ਹੋ? ਉਹਨਾਂ ਦਾ ਖਰਚਾ ਜੋ ਮੈਨੂੰ ਪਤਾ ਲੱਗਾ, ਬਾਦਲ ਅਕਾਲੀ ਦਲ ਨੇ ਜਿੱਡੇ ਜਿੱਡੇ ਮਹਿੰਗੇ ਵਕੀਲ ਕੀਤੇ, ਨੌ ਨੌ ਵਕੀਲ ਕੀਤੇ, ਕਰੋੜਾਂ ਰੁਪਈਆ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਰਚਾ ਬਿੱਲਾਂ ਰਾਹੀਂ ਵਕੀਲਾਂ ਨੂੰ ਦੇਣਾ ਪਿਆ। Akali ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਚੋਂ ਦਿੱਤਾ। ਕੀ ਕੰਮ ਆਇਆ? ਦੋ ਕਰੋੜ ਤੋਂ ਵੱਧ ਅਸੀਂ ਝੋਲੀ ਅੱਡ ਕੇ ਸੰਗਤ ਕੋਲੋਂ ਵਕੀਲ ਭੁਗਤਾਉਂਦੇ ਰਹੇ ਤੇ ਹਰ ਵਕੀਲ ਦੀ ਫੀਸ ਪਤਾ ਕਿੰਨੀ ਹੁੰਦੀ ਸੀ? ਤਿੰਨ ਤੋਂ ਪੰਜ ਲੱਖ ਰੁਪਈਆ ਇੱਕ ਬਹਿਸ ਦੀ। ਚਾਹੇ ਤਰੀਕ ਵੀ ਪੈ ਜਾਂਦੀ ਸੀ, ਫਿਰ ਵੀ ਸਾਨੂੰ ਤਿੰਨ ਤੋਂ ਪੰਜ ਲੱਖ ਰੁਪਈਆ ਉਸ ਵਕੀਲ ਨੂੰ ਪੇ ਕਰਨਾ ਪੈਂਦਾ ਸੀ। ਕਰੋੜ ਤੋਂ ਵੱਧ ਸਾਡਾ ਖਰਚਾ ਆਇਆ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ, ਤੇ ਲਾਭ ਕੀ ਮਿਲਿਆ? ਕਮੇਟੀ ਤੇ ਫਿਰ ਬਣ ਗਈ। ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਕਹਿਣਾ ਚਾਹਾਂਗਾ ਜਿਹੜੇ ਤੁਹਾਡੇ ਪਾਰਟੀ ਐਡੀ ਦੁਸ਼ਮਣ ਹੈ ਤੁਹਾਡੀ, ਪਹਿਲੀ ਤੇ ਗੱਲ ਤੁਹਾਨੂੰ ਉਹਨਾਂ ਕੋਲ ਟਿਕਟ ਹੀ ਨਹੀਂ ਲੈਣੀ ਚਾਹੀਦੀ ਸੀ। ਉਹ ਦੋ ਮੂੰਹੇ ਸੱਪ ਹੈ Akali Dal Badal.
ਜਿਹੜਾ ਇੱਕ ਮੂੰਹ ਤੇ ਕਹਿੰਦਾ ਸੀ, ਅੱਜ ਤੱਕ ਵੀ ਕਹਿੰਦਾ ਹੈ ਬਈ ਮੈਂ ਹਰਿਆਣਾ ਕਮੇਟੀ ਨੂੰ ਮੰਨਦਾ ਹੀ ਨਹੀਂ, ਤੇ ਦੂਜੇ ਪਾਸੇ ਉਸੇ ਕਮੇਟੀ ਦੇ ਵਿੱਚ ਆਪਣੇ ਬੰਦੇ ਪਿਆ ਖੜੇ ਕਰਦਾ, ਆਪਣੀ ਪਾਰਟੀ ਵੱਲੋਂ ਖੜੇ ਪਿਆ ਕਰਦਾ। ਬਾਦਲ ਸਾਹਿਬ ਨੂੰ ਵੀ ਪੁੱਛਣਾ, ਸੁਖਬੀਰ ਬਾਦਲ ਨੂੰ ਪਹਿਲਾਂ ਨੂੰ ਕਲੀਅਰ ਕਰਨਾ ਪਏਗਾ ਵੀ ਕਮੇਟੀ ਮੰਨੀ ਆ ਕਿ ਨਹੀਂ ਮੰਨੀ। ਅੱਜ ਵੀ ਮੰਨਣ ਨੂੰ ਤਿਆਰ ਨਹੀਂ, ਆਂਦਾ ਨਹੀਂ ਕਮੇਟੀ ਗੈਰ ਕਾਨੂੰਨੀ ਬਣ ਗਈ ਹੈ। ਜੇ ਗੈਰ ਕਾਨੂੰਨੀ ਕਮੇਟੀ ਹੈ ਤੇ ਫਿਰ ਉਸ ਗੈਰ ਕਾਨੂੰਨੀ ਕਮੇਟੀ ਦੇ ਵਿੱਚ ਹਿੱਸਾ ਕਿਉਂ ਲੈਣਾ ਚਾਹੁੰਦਾ, ਕਿਉਂ ਬੰਦੇ ਖੜੇ ਕਰਨਾ ਹੈ? ਕਹਿੰਦਾ ਮੇਰੀ ਮਜਬੂਰੀ ਹੈ, ਕਮੇਟੀ ਮੰਨੀ ਵੀ ਨਹੀਂ ਤੇ ਇਹਦਾ ਹਿੱਸਾ ਵੀ ਜ਼ਰੂਰ ਬਣਨਾ। ਮੈਂ ਕਿਹਾ ਤੇਰੀ ਸਮਝ ਲੱਗ ਗਈ ਏ, ਜੇ ਤੂੰ ਕਮੇਟੀ ਮੰਨ ਲਈ ਤੇ ਪੰਜਾਬ ਵਿੱਚ ਭੱਠਾ ਬਹਿ ਜਾਣਾ, ਭੱਠਾ ਤੇ ਤੁਹਾਡਾ ਅੱਗੇ ਹੀ ਬਹਿ ਗਿਆ ਹੈ, ਤੁਹਾਡੀ ਅਸਲੀਅਤ ਸਾਹਮਣੇ ਆ ਜਾਣੀ ਹੈ ਵੀ ਸ਼੍ਰੋਮਣੀ ਕਮੇਟੀ ਤੋੜਨ ਵਾਲੇ Akali ਦਲ ਬਾਦਲ ਦਾ ਵੀ ਹਿੱਸਾ ਸੀ। ਤੇਰੀ ਮਜਬੂਰੀ ਏ ਕਮੇਟੀ ਨਾ ਮੰਨਣੀ, ਤੇ ਤੇਰੀ ਮਜਬੂਰੀ ਏ ਕਿਉਂਕਿ ਤੂੰ ਗੱਫੇ ਖਾਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ, ਆਪਣੀ ਰਾਜਨੀਤੀ ਚਲਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ, ਤੇ ਤੂੰ ਹਰਿਆਣੇ ਦੀ ਵੀ ਰਾਜਨੀਤੀ, ਹਰਿਆਣੇ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਚਲਾਉਣਾ ਚਾਹੁੰਦਾ ਹੈ। ਉਹਨਾਂ ਨੂੰ ਤੇ ਮੈਂ ਕੀ ਕਹਾਂਗਾ, ਉਹਨਾਂ ਦੀਆਂ ਤੇ ਆਦਤਾਂ ਨੇ ਸਿੱਖ ਕੌਮ ਨੂੰ ਗੁਲਾਮ ਬਣਾ ਕੇ ਰੱਖਣੀਆਂ, ਭਾਵੇਂ ਕੁਝ ਵੀ ਸਿੱਖ ਕੌਮ ਦਾ ਜਿੱਡਾ ਮਰਜ਼ੀ ਘਾਣ ਹੋ ਜਾਏ। ਪਰ ਮੈਂ ਆਪਣੇ ਮੈਂਬਰ ਸਾਹਿਬਾਨਾਂ ਨੂੰ ਜ਼ਰੂਰ ਕਹਾਂਗਾ, ਚੌਧਰੀ ਅਭੈ ਸਿੰਘ ਚੌਟਾਲਾ ਦੋ ਹਜ਼ਾਰ ਚੌਦਾਂ ਜਦੋਂ ਐਕਟ ਪਾਸ ਹੋ ਰਿਹਾ ਸੀ ਤੇ ਵਿਧਾਨ ਸਭਾ ਦੇ ਵਿੱਚ ਇਕੱਲੇ ਬੰਦੇ ਨੇ ਵਿਰੋਧ ਕੀਤਾ, ਇਹ ਕਿਹਾ ਕਿ ਜੇ ਕਮੇਟੀ ਬਣ ਗਈ ਤੇ ਮੇਰੀ ਸਰਕਾਰ ਆ ਗਈ ਤੇ ਮੈਂ ਕਮੇਟੀ ਬਣੀ ਵੀ ਤੋੜ ਦਿਆਂਗਾ। ਮੈਂ ਵੀ ਕਿਹਾ ਚੌਧਰੀ ਸਾਹਿਬ, ਵੋਟਾਂ ਹਰਿਆਣੇ ਦੇ ਸਿੱਖਾਂ ਨੇ ਪਾਣੀਆਂ ਨੇ, ਨਾ ਕਿ ਪੰਜਾਬ ਦੇ। ਪਰ ਉਹਨੂੰ ਇਸ ਗੱਲ ਦਾ ਨੁਕਸਾਨ ਵੀ ਉਠਾਉਣਾ ਪਿਆ, ਉਹਦੇ ਕਈ ਐਮ ਐਲ ਏ ਵੀ ਇਸੇ ਗੱਲ ਤੋਂ ਹਾਰ ਗਏ, ਸਿੱਖ ਇਸ ਗੱਲ ਤੋਂ ਉਹਦੇ ਨਾਰਾਜ਼ ਵੀ ਹੋ ਗਏ ਬਈ ਤੂੰ ਸਾਡੀ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਰੋਧ ਵੀ ਕਿਉਂ ਪਿਆ ਕਰਨਾ ਹੈ। ਪਰ ਉਹ ਐਡਾ ਅੜੀਅਲ ਇਨਸਾਨ ਅੱਜ ਵੀ ਉਸੇ ਲਾਈਨ ਤੇ ਚੱਲ ਰਿਹਾ ਹੈ। ਆਪਣੀ ਕੋਠੀ ਦੇ ਵਿੱਚ ਮੀਟਿੰਗਾਂ ਬੁਲਾ ਕੇ ਆਜ਼ਾਦ ਉਮੀਦਵਾਰਾਂ ਦੀਆਂ ਤੇ ਸਮਰਥਨ ਕਰ ਰਿਹਾ ਹੈ ਆਪਣੇ ਛੇ ਬੰਦਿਆਂ ਦੀਆਂ ਤੇ ਆਜ਼ਾਦ ਉਮੀਦਵਾਰਾਂ ਦੀਆਂ, ਬਈ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ ਜਿਨ੍ਹਾਂ ਦਾ ਕਮੇਟੀ ਦੇ ਨਾਲ ਕਦੀ ਲੈਣਾ ਦੇਣਾ ਨਹੀਂ ਰਿਹਾ, ਤੇ ਉਹਨਾਂ ਨੂੰ ਹਰਾਂਗੇ ਜਿਨ੍ਹਾਂ ਨੇ ਬਾਈ ਸਾਲ ਕਮੇਟੀ ਸੰਘਰਸ਼ ਕਰਕੇ ਲਈ।
ਮੇਰਾ ਹੋਰ ਤੇ ਕਿਤੇ ਬੇਨਤੀ ਕਰਨ ਦਾ ਫਰਜ਼ ਨਹੀਂ ਬਣਦਾ, ਨਾ ਚੌਟਾਲਾ ਸਾਹਿਬ ਨੂੰ ਕਰਾਂਗੇ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਰਾਂਗਾ, ਪਰ ਆਪਣੇ ਮੈਂਬਰ ਸਾਹਿਬਾਨਾਂ ਅੱਗੇ ਦੁੱਖ ਜ਼ਰੂਰ ਰੱਖਾਂਗਾ।
ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਜਿੱਤਣ ਵਾਲੇ ਸਿੱਖ ਆਗੂ ਜਗਦੀਸ਼ ਸਿੰਘ ਝਿੰਦਾ ਨੇ ਬਾਦਲਾਂ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਸਿੱਖਾਂ ਦੇ ਹੱਕ ਖੋਹਣ ਅਤੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ ਸ਼੍ਰੋਮਣੀ ਕਮੇਟੀ ਦੇ ਮੌਕੇ ਤੇ ਪ੍ਰਧਾਨ ਰਹੇ ਬੜੀਆਂ ਬੇਨਤੀਆਂ ਕੀਤੀਆਂ ਸੀ ਕਿ ਉਹ ਸਾਡਾ ਬਿੱਲ ਪਾਸ ਹੋ ਗਿਆ ਏ, ਤੁਸੀਂ ਬਿੱਲ ਨੂੰ ਚੈਲੰਜ ਕਰ ਸਕਦੇ ਹੋ, ਪਰ ਉਹ ਬਾਦਲ ਸੁਪਰੀਮ ਕੋਰਟ ਚਲੇ ਗਏ। ਸਿੱਖ ਆਗੂ ਜਗਦੀਸ਼ ਸਿੰਘ ਝਿੰਦਾ ਨੇ ਕਿਹਾ ਕਿ ਇਹਨਾਂ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਏ ਬਰਬਾਦ ਕੀਤੇ ਹਨ। ਝਿੰਦਾ ਨੇ ਕਿਹਾ ਕਿ ਅਕਾਲੀ ਦਲ ਦੇ ਵੱਡੇ ਵੱਡੇ ਮਹਿੰਗੇ ਵਕੀਲ ਵੀ ਕੀਤੇ, ਉਹਨਾਂ ਨੇ ਨੌ ਨੌ ਵਕੀਲਾਂ ਤੇ ਕਰੋੜਾਂ ਰੁਪਇਆਂ ਦਾ ਖਰਚਾ ਅਕਾਲੀ ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਪਰ ਅਸੀਂ ਦੋ ਕਰੋੜ ਤੋਂ ਵੱਧ ਅਸੀਂ ਸੰਗਤ ਤੋਂ ਝੋਲੀ ਅੱਡ ਕੇ ਵਕੀਲ ਭੁਗਤਦੇ ਰਹੇ। ਇੱਕ ਵਕੀਲ ਦਾ ਖਰਚਾ ਤਿੰਨ ਤੋਂ ਪੰਜ ਲੱਖ ਰੁਪਏ ਇੱਕ ਬੈਂਚ ਦਾ ਹੁੰਦਾ ਸੀ। ਜੇਕਰ ਤਰੀਕ ਵੀ ਪੈ ਜਾਂਦੀ ਸੀ ਤਾਂ ਵੀ ਸਾਨੂੰ ਉਸ ਵਕੀਲ ਨੂੰ ਤਿੰਨ ਤੋਂ ਪੰਜ ਲੱਖ ਰੁਪਏ ਭੁਗਤਾਨ ਕਰਨਾ ਪੈਂਦਾ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਕਰੋੜ ਤੋਂ ਵੱਧ ਸਾਡਾ ਖਰਚਾ ਆਇਆ, ਪਰ ਕੀ ਫਾਇਦਾ ਹੋਇਆ, ਕਮੇਟੀ ਤਾਂ ਫਿਰ ਬਣ ਗਈ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹਾਂਗਾ, ਜਿਹੜੀ ਪਾਰਟੀ ਤੁਹਾਡੀ ਦੁਸ਼ਮਣ ਹੈ ਉਸ ਦੀ ਟਿਕਟ ਹੀ ਨਹੀਂ ਲੈਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਬਾਦਲ ਦੋ ਮੂੰਹੇ ਸੱਪ ਹਨ, ਜਿਹੜਾ ਇੱਕ ਮੂੰਹ ਤਾਂ ਕਹਿੰਦਾ ਸੀ ਕਿ ਮੈਂ ਹਰਿਆਣਾ ਕਮੇਟੀ ਨੂੰ ਮੰਨਦਾ, ਦੂਜੇ ਪਾਸੇ ਉਸੀ ਕਮੇਟੀ ਦੇ ਵਿੱਚ ਆਪਣੇ ਬੰਦੇ ਖੜੇ ਕਰਦਾ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਸਾਫ਼ ਕਰਨਾ ਪਵੇਗਾ ਕਿ ਹਰਿਆਣਾ ਕਮੇਟੀ ਹੈ ਜਾਂ ਨਹੀਂ ਮੰਨੀ। ਸਿੱਖ ਆਗੂ ਜਗਦੀਸ਼ ਝਿੰਦਾ ਨੇ ਕਿਹਾ ਕਿ ਬਾਦਲ ਕਹਿੰਦਾ ਹੈ ਕਿ ਇਹ ਕਮੇਟੀ ਗੈਰ ਕਾਨੂੰਨੀ ਕਮੇਟੀ ਹੈ। ਜੇਕਰ ਇਹ ਕਮੇਟੀ ਗੈਰ ਕਾਨੂੰਨੀ ਹੈ ਤਾਂ ਇਸ ਦੇ ਵਿੱਚ ਆਪਣੀ ਪਾਰਟੀ ਦੇ ਬੰਦੇ ਕਿਉਂ ਖੜੇ ਕਰ ਰਿਹਾ ਹੈ? ਕਮੇਟੀ ਨੂੰ ਮੰਨਣਾ ਵੀ ਨਹੀਂ ਤੇ ਉਸ ਦਾ ਹਿੱਸਾ ਵੀ ਜ਼ਰੂਰ ਬਣਨਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡਾ ਭੱਠਾ ਬੈਠ ਗਿਆ ਹੈ, ਤੁਹਾਡਾ ਸੱਚ ਸਾਰਿਆਂ ਦੇ ਸਾਹਮਣੇ ਆ ਗਿਆ ਹੈ।
ਅੱਜ ਕੁਰੂਕਸ਼ੇਤਰ ਵਿੱਚ ਡੇਰਾ ਕਾਰ ਸੇਵਾ ਸਾਰੇ ਝੀਂਡਾ ਗਰੁੱਪ ਦੇ ਮੈਂਬਰ ਸਾਹਿਬਾਨ ਪ੍ਰੈਸ ਦੇ ਸਨਮੁਖ ਨੇ। ਉਹ ਨਿਮਰਤਾ ਸਹਿਤ ਬੇਨਤੀ ਕਰਦੇ ਨੇ ਉਹਨਾਂ ਆਜ਼ਾਦ ਉਮੀਦਵਾਰਾਂ ਨੂੰ ਤੇ ਉਹਨਾਂ ਜਿਹੜੇ ਛੇ ਬਾਦਲ ਗਰੁੱਪ ਦੇ ਜਿੱਤੇ ਨੇ ਤੇ ਕੁਝ ਆਜ਼ਾਦ ਮੈਂਬਰ ਜਿਹੜੇ ਇਨੈਲੋ ਦੇ ਸੁਪਰੀਮੋ ਚੌਧਰੀ ਅਭੈ ਸਿੰਘ ਦੇ ਘਰ ਵੀ ਮੀਟਿੰਗਾਂ ਕਰਦੇ ਨੇ, ਕੁਝ ਸਰਦਾਰ ਸੁਖਬੀਰ ਸਿੰਘ ਨਾਲ ਵੀ ਮੀਟਿੰਗਾਂ ਕਰਦੇ ਨੇ ਆਜ਼ਾਦ ਉਮੀਦਵਾਰ। ਤੇ ਕਦੀ ਉਹ ਅਠਾਰਾਂ ਦਾ ਗਰੁੱਪ, ਕਦੀ ਛੱਬੀਆਂ ਦਾ ਗਰੁੱਪ ਵੱਖਰੇ ਮੀਟਿੰਗਾਂ ਕਰਦੇ।